ਛੋਲੇ ਕੁਲਚੇ, ਛੋਲੇ ਕੁਲਚੇ ਬਾਈ।
ਆਜਾ ਬਾਈ ਆਜਾ, ਖਵਾ ਦੇ ਕੁਲਚੇ, ਆਜਾ ਛਾਵੇਂ ਆਜਾ ਬਾਈ।
ਛਾਵੇਂ ਆ ਗਿਆ, ਛਾਵੇਂ ਆ ਗਿਆ। ਗਰਮੀ ਬਹੁਤ ਆ ਯਾਰ।
ਗਰਮੀ ਤਾਂ ਹੈਗੀ ਆ ਬਾਈ। ਹੋਰ ਬਾਈ?
ਬਿਨਾਂ ਦੱਸੋ।
ਕੁਲਚੇ ਕਿਵੇਂ ਲਾਇਆ?
20 ਰੁਪਏ, 20 ਰੁਪਏ, 20 ਰੁਪਏ।
ਲਾ ਦੇ ਬਾਈ। ਚੁੱਪ ਕਰ।
ਇਹ 'ਚ ਕੋਈ ਚਟਪਟਾ ਸਮਾਨ ਨਹੀਂ ਹੈ ਕੋਈ ਵੀ ਹੈਗਾ।
ਠੀਕ ਹੈ।
ਸਾਰਾ ਘਰ ਦਾ ਸਮਾਨ ਆ, ਕਾਲੇ ਛੋਲੇ ਆ, ਪਿਆਜ਼ ਆ।
ਠੀਕ ਹੈ।
ਬਾਕੀ ਦੇਸੀ ਸਮਾਨ ਆ।
ਦੇਸੀ ਸਮਾਨ ਕਿਹੜਾ ਬਾਈ?
ਬਾਈ ਰੀਝ ਨਾਲ ਚੀਜ਼ ਬਣਾਈ ਆ, ਪੂਰੀ ਖੁਸ਼ੀ ਨਾਲ ਬਣਾਉਣੇ ਆ।
ਅੱਛਾ ਜੀ।
ਇਸ ਕਰਕੇ।
ਰੀਝ ਨਾਲ ਬਾਈ ਇਹੋ ਜਿਹਾ ਕੀ ਹੈ ਇਹਦੇ 'ਚ?
ਜੇ ਮੇਰਾ ਕੋਈ ਚੀਜ਼ ਬਣਾਉਣੀ ਆ ਅਸੀਂ, ਹਾਂਜੀ, ਐਨ ਦਿਲੋਂ ਰੀਝ ਨਾਲ ਬਣਾਉਣੀ ਆ ਤਾਂ ਕਿ ਵਧੀਆ ਲੱਗੇ ਅਗਲੇ ਨੂੰ, ਖੁਸ਼ੀ ਖੁਸ਼ੀ ਬਣਾਉਣੀ ਆ ਨਾ ਵਧੀਆ।
ਬਾਈ ਤੂੰ ਚਾਹੇ ਰੋ ਕੇ ਬਣਾ, ਚਾਹੇ ਹੱਸ ਕੇ ਬਣਾ, ਤੂੰ ਚਾਰ ਪੰਜ ਕੁਲਚੇ ਬਣਾ ਦੇ।
ਫਰਕ ਨਹੀਂ, ਫਰਕ ਪਊ ਤੈਨੂੰ ਇਹ, ਫਰਕ ਕਿਉਂ ਨਹੀਂ ਬਣਾ ਦੇਣਾ? ਜੇ ਅਸੀਂ ਮਰ ਸੱਚ ਕੇ ਬਣਾਵਾਂਗੇ, ਸੜਾਂਗੇ, ਮੱਚਾਂਗੇ, ਉਹ ਚੀਜ਼ ਉਹੋ ਜਿਹੀ ਬਣਨੀ ਆ, ਅਸਰ ਨਹੀਂ ਕਰਨਾ ਤੁਹਾਡੀ ਸਿਹਤ ਤੇ। ਜੇ ਮੈਂ ਚੀਜ਼ ਖੁਸ਼ੀ ਖੁਸ਼ੀ ਦਿਲੋਂ ਬਣਾਉਂਗਾ, ਹਾਂਜੀ, ਤੂੰ ਕਹੇਂਗਾ ਬਾਈ ਬਹੁਤ ਸਵਾਦ ਆ। ਇਹ ਗੱਲ ਦਾ ਫਰਕ ਜ਼ਰੂਰ ਪੈਂਦਾ ਵਾ। ਬੇਸ਼ੱਕ ਘਰੇ ਜਮਾ ਕੇ ਦੇਖ ਲਓ, ਜਿਹੜੀ ਚੀਜ਼ ਬਣੂਗੀ ਆਪਣੇ, ਹਾਂਜੀ, ਖੁਸ਼ੀ ਖੁਸ਼ੀ ਬੁੜੀਆਂ ਬਣਾਉਣਗੀਆਂ ਚੀਜ਼, ਉਹ ਪੂਰੀ ਵਧੀਆ ਲੱਗੂਗੀ।
ਠੀਕ ਹੈ।
ਇਸ ਕਰਕੇ ਮੈਂ ਸੋਚਿਆ ਜੋ ਚੀਜ਼ ਬਣਾਉਣੀ ਆ, ਖੁਸ਼ੀ ਨਾਲ ਬਣਾਉਣੀ ਆ, ਐਨ ਵਧੀਆ ਰੀਝ ਨਾਲ ਬਣਾਉਣੀ ਆ।
ਚੱਲ ਠੀਕ ਆ ਬਾਈ, ਲਾ ਦੇ ਫਿਰ ਚਾਰ ਪੰਜ।
ਠੀਕ ਆ, ਲਾ ਦਿੰਦੇ ਆ। ਓਕੇ। ਸਾਡਾ ਵੀਡੀਓ ਬਣਾਉਣ ਦਾ ਮਤਲਬ ਕੋਈ ਇਹ ਨਹੀਂ ਸੀਗਾ ਵੀ ਛੋਲੇ ਕੁਲਚੇ ਪ੍ਰਮੋਟ ਕਰਨੇ। ਸਾਡਾ ਮਤਲਬ ਸੀਗਾ ਇਹ ਵੀ ਇੱਕ ਤਾਂ ਕੰਮ ਕੋਈ ਵੀ ਕਰੋ, ਮਿਹਨਤ ਕਰੋ, ਕੋਈ ਛੋਟਾ ਬੜਾ ਕੰਮ ਨਹੀਂ ਹੁੰਦਾ। ਦੂਸਰੀ ਗੱਲ ਇਹ, ਜੋ ਵੀ ਚੀਜ਼ ਬਣਾਓ ਤੁਸੀਂ, ਘਰੇ ਬਣਾਓ ਜਾਂ ਬਾਹਰ ਬਣਾਓ, ਉਹ ਪੂਰੇ ਦਿਲੋਂ ਮਨੋਂ ਬਣਾਓ, ਇਹ ਬਹੁਤ ਸਵਾਦਲੀ ਬਣੂਗੀ। ਧੰਨਵਾਦ।